ਥੁੱਕ ਪਾ ਕੇ ਸਪਰਿੰਗ ਰੋਲ ਬਣਾਉਂਦਾ ਸੀ ਮੁੰਡਾ, ਮੌਕੇ ਦੀ ਬਣੀ ਵੀਡੀਓ ਹੋ ਗਈ ਤੇਜ਼ੀ ਨਾਲ ਵਾਇਰਲ। ਦੇਖੋ ਕਿਵੇਂ ਅਸਲ ਸੱਚਾਈ ਆ ਗਈ ਸਾਹਮਣੇ, ਪੂਰੀ ਜਾਣਕਾਰੀ ਦੇਖ ਤੁਹਾਡੇ ਵੀ ਉੱਡ ਜਾਣਗੇ ਹੋਸ਼। ਦੇਖੋ ਵੀਡੀਓ ਤੇ ਕਰੋ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਸਾਰੇ ਲੋਕਾਂ ਤੱਕ ਵੀਡੀਓ ਪਹੁੰਚ ਸਕੇ ਤੇ ਲੋਕ ਵੀ ਅਸਲ ਸੱਚਾਈ ਜਾਣ ਸਕਣ। ਇਹ ਵੀਡੀਓ ਤੁਸੀਂ ਦੇਖ ਰਹੇ ਹੋ ਜੋ ਕਿ ਬੜੀ ਤੇਜ਼ੀ ਨਾਲ ਵਾਇਰਲ ਹੁੰਦੀ ਹੈ, ਜਿੱਥੇ ਇੱਕ ਮੁੰਡਾ ਸਪਰਿੰਗ ਰੋਲ ਬਣਾਉਂਦਾ ਏ ਤੇ ਤਵੇ ਦੇ ਉੱਤੇ ਥੁੱਕ ਪਾਉਂਦਾ ਏ, ਦੋ ਤਿੰਨ ਵਾਰ ਥੁੱਕ ਪਾਉਂਦਾ ਏ ਤੇ ਉਸ ਤੋਂ ਬਾਅਦ ਸਪਰਿੰਗ ਰੋਲ ਬਣਾਉਂਦਾ ਹੈ। ਹਾਲਾਂਕਿ ਲੋਕਾਂ ਦਾ ਕਹਿਣਾ ਸੀ, ਪਰ ਜਦੋਂ ਇਸ ਮੁੰਡੇ ਤੋਂ ਪੁੱਛਿਆ ਗਿਆ ਤਾਂ ਮੁੰਡੇ ਨੇ ਰੋ ਰੋ ਕੇ ਕੈਮਰੇ ਅੱਗੇ ਪੂਰੀ ਸੱਚਾਈ ਦੱਸੀ ਕਿ ਇਹ ਮੁੰਡਾ ਥੁੱਕ ਨਹੀਂ ਪਾ ਰਿਹਾ, ਬਲਕਿ ਜਿਹੜਾ ਤਵਾ ਸੀਗਾ ਉਸਦਾ ਟੈਂਪਰੇਚਰ ਚੈੱਕ ਕਰ ਰਿਹਾ ਹੈ ਕਿ ਤਵਾ ਕਿੰਨਾ ਕੁ ਤੱਤਾ ਹੋ ਗਿਆ ਤਾਂ ਜੋ ਸਪਰਿੰਗ ਰੋਲ ਬਣਾ ਸਕਾਂ, ਕਿਉਂਕਿ ਠੰਡੇ ਤਵੇ ਦੇ ਉੱਤੇ ਸਪਰਿੰਗ ਰੋਲ ਨਹੀਂ ਬਣਦੇ। ਮੂੰਹ ਦੇ ਕੋਲ ਲਿਜਾ ਕੇ ਤਵੇ ਦਾ ਟੈਂਪਰੇਚਰ ਚੈੱਕ ਕਰਦਾ ਸੀ, ਪਰ ਜਿਵੇਂ ਇਸ ਦੀ ਵੀਡੀਓ ਬਣਦੀ ਹੈ, ਲੀਕ ਹੋ ਜਾਂਦੀ ਹੈ ਤੇ ਲੋਕ ਕਹਿੰਦੇ ਨੇ ਕਿ ਮੁੰਡਾ ਥੁੱਕ ਪਾ ਕੇ ਸਪਰਿੰਗ ਰੋਲ ਬਣਾਉਂਦਾ ਹੈ। ਦੱਸ ਦਈਏ ਕਿ ਮੁੰਡੇ ਨੇ ਰੋ ਰੋ ਕੇ ਅਸਲ ਸੱਚਾਈ ਦੱਸੀ ਹੈ ਤੇ ਘਟਨਾ ਤਰਨ ਤਾਰਨ ਦੀ ਦੱਸੀ ਜਾ ਰਹੀ ਹੈ। ਵੀਡੀਓ ਦੇਖਣ ਤੋਂ ਬਾਅਦ ਤੁਹਾਡੀ ਕੀ ਰਾਏ ਹੈ, ਕਮੈਂਟ ਜ਼ਰੂਰ ਕਰਿਓ।